ਇਹ ਨਾ ਸਾਨੂੰ ਨਿਰਮਲ ਹਸਪੀਟਲ ਪੈਂਦਾ ਮੰਡੀ ਗੋਬਿੰਦਗੜ੍ਹ, ਉੱਥੋਂ ਇੱਕ ਰੁੱਕਾ ਆਇਆ ਸੀ ਸਰਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਮਰਨ ਕੇਸ, ਵਾਸੀ ਪਿੰਡ ਇੱਥੇ ਮਾਤਾ ਗੁਜਰੀ ਕਲੋਨੀ ਪੈਂਦਾ, ਬਲਾੜਾ ਪਿੰਡ ਪੈਂਦਾ ਵੈਸੇ ਇਹਨਾਂ ਦਾ। ਇਹ ਆਇਆ ਸੀ ਰੁੱਕਾ ਮਰਨ ਕੇਸ ਦਾ ਤੇ ਉਹਦੇ 'ਚ ਏਐਸਆਈ ਸਾਡੇ ਗਏ ਸੀ ਸੁਖਵਿੰਦਰ ਸਿੰਘ, ਤੇ ਉਹਨਾਂ ਨੇ ਜਾ ਕੇ ਪਹਿਲੇ ਦਿਨ ਤਾਂ ਅਨਫਿੱਟ ਹੋਇਆ ਸੀ। ਦੂਜੇ ਦਿਨ ਫਿਰ ਗਏ ਹਸਪੀਟਲ ਬਿਆਨ ਲਿਖਣ ਵਾਸਤੇ, ਉਹਨਾਂ ਨੇ ਡਾਕਟਰ ਨੇ ਫਿੱਟ ਲਿਖਤਾ। ਫਿਰ ਡਿਊਟੀ ਮੈਜਿਸਟਰੇਟ ਮਲੋਹ ਜੱਜ ਸਾਹਿਬ ਦੀ ਹਾਜ਼ਰੀ ਵਿੱਚ ਜੱਜ ਸਾਹਿਬ ਨੇ ਉਹਨਾਂ ਦਾ ਬਿਆਨ ਲਿਖਿਆ, ਜਿਹਦੇ 'ਚ ਇਹਨੇ ਲਿਖਾਇਆ ਵੀ ਉਹਦੇ ਬ੍ਰਦਰ ਜਿਹਦਾ ਨਾਮ ਅਮਰਜੀਤ ਸਿੰਘ ਹੈ, ਉਹਨੇ ਅਹ, ਉਹਦੀ ਹਿੱਸੇ ਦੀ ਜ਼ਮੀਨ ਹੈ ਜਿਹੜੀ ਉਹ ਆਪਣੇ ਨਾਮ ਕਰਵਾ ਲਈ ਸੀ। ਐਕਚੁਅਲੀ ਇਹਨੂੰ ਸੋਲਾਂ ਕਿੱਲੇ ਜ਼ਮੀਨ ਆਉਂਦੀ ਸੀ, ਬ੍ਰਦਰ ਨੇ ਬਾਰਾਂ ਕਿੱਲੇ ਆਪਣੇ ਨਾਮ ਕਰਵਾ ਲਈ ਸੀ ਫਾਦਰ ਨਾਲ ਮਿਲ ਕੇ, ਤੇ ਚਾਰ ਕਿੱਲੇ ਵਿਚਾਰੀ ਰਹਿ ਗਈ ਸੀ। ਤੇ ਇਹਨੇ ਫਿਰ ਪੈਟਰੋਲ ਪਾ ਕੇ ਇਸ ਗੱਲ ਤੋਂ ਅਹ, ਆਪਣੇ ਫਿਰ ਆਤਮ ਹੱਤਿਆ ਕਰ ਲਈ ਸੀ ਤੇ ਇਹਦੀ ਡੈਥ ਹੋਈ ਹੈ ਸਰ ਕੱਲ੍ਹ ਪੱਚੀ ਤਰੀਕ ਦੀ ਰਾਤ ਨੂੰ। ਕੱਲ੍ਹ ਛੱਬੀ ਫਿਰ ਉਹਦੀ ਘਰ ਵਾਲੀ ਨੇ ਬਿਆਨ ਲਿਖਿਆ ਸੀ ਨਾਲ, ਉਹਦੇ ਕਰਕੇ ਅਸੀਂ ਇੱਕ ਸੌ ਅੱਠ ਬੀ ਐਨ ਐਸ ਦਾ ਪਰਚਾ ਦਿੱਤਾ ਹੈ ਅਮਰਜੀਤ ਸਿੰਘ ਤੇ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਉਹਦੇ ਬ੍ਰਦਰ ਤੇ ਪਰਚਾ ਦਰਜ ਹੋਇਆ, ਬੜਾ ਬ੍ਰਦਰ ਉਹਦਾ ਪਰਮਜੀਤ ਸਿੰਘ son of Gurvinder Singh.
ਗ੍ਰਿਫਤਾਰੀ ਹੈਗੀ ਇਹਦੇ ਵਿੱਚ ਕੋਈ?
ਅਹ ਗ੍ਰਿਫਤਾਰੀ ਨਹੀਂ ਹਜੇ ਹੋਈ, ਗ੍ਰਿਫਤਾਰੀ ਵਾਸਤੇ ਰੇਡਾਂ ਕਰੀਆਂ ਹੋਈਆਂ। ਤੇ ਪੋਸਟਮਾਰਟਮ ਹੋ ਗਿਆ ਕੱਲ੍ਹ, ਪੋਸਟਮਾਰਟਮ ਸੰਸਕਾਰ ਹੋ ਗਿਆ।
ਪੋਸਟਮਾਰਟਮ ਹੋਇਆ? ਜ਼ਮੀਨੀ ਵਿਵਾਦ ਨੂੰ ਲੈ ਕੇ ਹੋਇਆ ਸਾਰਾ ਕੁਝ।
ਜ਼ਮੀਨੀ ਵਿਵਾਦ ਨੂੰ ਲੈ ਕੇ ਦੋਨੇ ਬ੍ਰਦਰ ਹੈ, ਦੋਨੇ ਬ੍ਰਦਰਾਂ ਨੇ, ਬੜੇ ਬ੍ਰਦਰ ਨੇ, ਅਮ, ਇਹਨਾਂ ਦੇ ਫਾਦਰ ਨੇ ਐਕਚੁਅਲੀ ਵਸੀਅਤ ਕਰਵਾਤੀ ਸੀ ਦੋਨਾਂ ਦੇ ਨਾਲੋਂ ਅੱਧੀ ਅੱਧੀ। ਉਸ ਤੋਂ ਬਾਅਦ ਫਾਦਰ ਰਹਿੰਦਾ ਸੀ ਵੱਡੇ ਦੇ ਨਾਲ, ਵੱਡੇ ਬ੍ਰਦਰ ਦੇ ਨਾਲ। ਉਹ ਵੱਡੇ ਨੇ ਆਪਣੀ ਅੱਧੀ ਜ਼ਮੀਨ ਆਪਣੇ ਨਾਮ ਕਰਵਾ ਲਈ। ਜਦੋਂ ਫਾਦਰ ਦੀ ਬਾਅਦ ਚ ਮੌਤ ਹੋਈ ਹੈ ਤੇ ਜਿਹੜੀ ਜ਼ਮੀਨ ਬਾਕੀ ਸੀ ਅੱਠ ਕਿੱਲੇ, ਉਹ ਫਿਰ ਅੱਧੀ ਅੱਧੀ ਵੰਡ ਹੋ ਗਈ। ਉਹ ਐਕਚੁਅਲੀ ਇਹਨੂੰ ਚਾਰ ਕਿੱਲੇ ਰਹਿ ਗਏ, ਦੂਜਿਆਂ ਨੂੰ ਬਾਰਾਂ ਕਿੱਲੇ ਹੋ ਗਏ। ਇਸ ਗੱਲ ਤੇ ਥੋੜ੍ਹਾ ਜਿਹਾ ਇਹਨਾਂ ਦਾ ਫਿਰ ਚੱਲਦਾ ਸੀ, ਕੋਰਟ 'ਚ ਵੀ ਕੇਸ ਚੱਲਦਾ ਸੀ, ਰਿਸ਼ਤੇਦਾਰ ਵੀ ਇਹਨਾਂ ਦੇ ਆਪਸ ਵਿੱਚ ਰਾਜੀਨਾਮਾ ਵਗੈਰਾ ਕਰਾਉਂਦੇ ਸੀ, ਪਰ ਗੱਲ ਕਿਸੇ ਸਿਰੇ ਨਹੀਂ ਸੀ। ਇਸ ਕਰਕੇ ਇਹ ਕੰਮ।